ਬਾਡੀ ਵਾਲੀ ਆਏ ਜੀ ਸਾਡੀ ਵਾਲੀ ਆਏ ਜੀ ਬੋਲ ਲਾ ਲੇਖ ਕਿਹਦੇ ਮੇਰਾ ਬੱਚੇ ਕੈਸੀ ਸ਼ਖਵੀਰ ਸਿੰਘ ਬਾਦਲ ਦੇ ਕਿਹਦੇ ਤਲਵਰ ਕੈਸੀ ਪ੍ਰਕਾਸ਼ ਸਿੰਘ ਬਾਦਲ ਦਾ ਦਸਤਾਰ 2015 ਇਸ ਤਰ੍ਹਾਂ ਪਰਚਾ ਦਹੁੰਦਾ ਸੀ ਤੋਂ 22 ਘੰਟੇ ਡਰੱਗਸ ਮਗਲਰਾਂ ਨਾਲ ਗੱਲ ਕਰਦਾ ਸੀ ਆਪ ਖੁਦ ਪਲੱਸ 2 ਪਾਸ ਹੈਗਾ ਆਪ ਆਪਣੀ ਬੀਏ ਦੀ ਡਿਗਰੀ ਰੱਖੋਗੇ ਰੱਖਦਾ ਕਰ ਬੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦੇਾਂਗੇ ਗੱਲ ਨੂੰ ਕੰਪਲੀਟ ਕਰਨਾ ਮੈਂ ਕਹਾਂ ਦੇ ਦੇਾਂਗੇ ਇੱਕ ਮਿੰਟ ਇੱਕ ਮਿੰਟ ਜੀਮਾ ਜੀ ਹਾਂ ਜੀ ਹਾਂ ਜੀ ਇਹਨੇ ਹਾਂ ਜੀ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ ਔਰ ਸਾਰੇ ਮਿਸਲੀਡਿੰਗ ਫੈਕਟਸ ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜਵਾਨ ਤਜਪਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਦਿੱਤੇ ਨਾ ਇੱਥੇ ਬੋਲ ਜਾਂਦੇ ਸਦਨ 'ਚ ਜੀ ਠੀਕ ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀਗਾ ਪੁਲਿਸ ਭੇਜੀ ਬਲੈਕ ਥੰਡਰ ਜੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਠੀਕ ਸਰਦਾਰ ਸੁਜੀਤ ਸਿੰਘ ਬਰਨਾਲਾ ਦੀ وزارت ਚੋ ਬਤੌਰ ਕੈਬਨਿਟ ਮਨਿਸਟਰ ਸਿਵਾ ਦਿੱਤਾ ਸੀਗਾ ਠੀਕ ਥੈਟ ਇਜ਼ ਹਾਊ ਟੂ ਅਪਹੋਲਡ ਦੀ ਵੈਲਿਊਜ਼ ਆਫ ਪੋਲਿਟਿਕਸ ਐਂਡ ਮੋਰੈਲਿਟੀ ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ ਕੀ ਅੱਜ ਇਹ ਬਿਲ ਤੇ ਗੱਲ ਹੋ ਰਹੀ ਜੀ ਤੁਸੀਂ ਬਾਜਵਾ ਸਾਹਿਬ ਨੇ ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਐ ਵਿਧਾਨ ਔਰ ਤੁਹਾਨੂੰ ਇੰਪੋਰਟੈਂਟ ਮਾਟਰ ਮਿਲ ਗਿਆ ਐ ਡੋਨਟ ਟ੍ਰਾਈ ਟੂ ہینڈ ہولڈ سپیکر پلیز سیٹ ڈاؤن کیا بولو جی بولو تو کیمہ جی بولو ٹھیک ہے بیٹھو مانجوگ سپیکر صاحب بولو مانجوگ سپیکر صاحب شبدی مریادا دا دھیان رکھا جاوے ਮਾਨਜੋਗ ਸਪੀਕਰ ਸਾਹਿਬ ਇਹ ਕਿਸੇ ਵੀ ਸਪੀਕਰ ਨੂੰ ਟਰਫ ਨਾ ਕੀਤਾ ਜਾਵੇ ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਬੋਲੋ ਮੈਨੂੰ ਬੋਲੋ ਬੋਲੋ ਜਿਸ ਤਰ੍ਹਾਂ ਦਾ ਸੀਗਾ ਜਦੋਂ ਮਾਨਜੋਗ ਲੀਡਰ ਆਫ ਦੀ ਆਪੋਜੀਸ਼ਨ ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ ਬਚਾਉਣ ਦੇ ਲਈ ਗੱਲ ਕਰ ਰਹੇ ਹਾਂ ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ ਹਿਸਟਰੀ ਦੇ ਅੰਦਰ ਜਾਣਾ ਚਾਹੀਦਾ ਘਬਰਾਉਣਾ ਨਹੀਂ ਚਾਹੀਦਾ ਮੈਂ ਜਿਹੜੀਆਂ ਆਤਮਾ ਮੈਂ ਇਸ ਦੁਨੀਆ ਤੋਂ ਚਲੀਆਂ ਗਈਆਂ ਜੇ ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਜੁਰਮ ਕੀਤਾ ਜਾਂ ਕੀ ਕੀਤਾ ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ ਉਹਨਾਂ ਦੇ ਪਿੰਡਾਂ 'ਚ ਘਟਨਾਮਾ ਹੋਇਆ ਜਾਂ ਉੱਥੇ ਇਲਾਕੇ 'ਚ ਘਟਨਾਮਾ ਹੋਇਆ ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ ਜਿਹੜੇ ਵੀ ਲੋਕ ਲੰਘਿਆ ਕਰਨਗੇ ਉਹ ਘਟੋ-ਘਟ ਅਟ ਲੀਸਟ ਬਲਤੇਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ ਗੱਲ ਤਾਂ ਇੱਥੇ ਇੰਨੀ ਕੀ ਆ ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਰਨਿੰਗ ਕਮੈਂਟਰੀ ਲਾਜੀ ਕੀਤੀ ਜਾਵੇ ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ ਮੈਂ ਕੋਈ ਗਲਤ ਗੱਲ ਨਹੀਂ ਵਾਲੀ ਕਰ ਰਿਹਾ ਮੈਂ ਤਾਂ ਕਹਿੰਦਾ ਤੁਹਾਡਾ ਆਪਣਾ ਚੇਰ ਨੋਟ ਲੱਸੀ ਜਾਵੇ ਬੜੇ ਬੜੇ ਹੋ ਸੀਗੇ ਚੇਰ ਨੋਟ ਲੱਸੀ ਆਪਣਾ ਮੰਤਰੀ ਜੀ ਚੈਅ ਨੂੰ ਅਟੈਸ ਕਰੋ ਜੋ ਵੀ ਕੋਈ ਚੇਅ ਵੀ ਆ ਗਿਆ ਤਾਂ ਬਿਨਾ ਕਿਹਾ ਜਾ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਤੁਸੀਂ ਆਪਣੀ ਤੁਸੀਂ ਬੈਠੋ ਟੀਮਾ ਜੀ ਬੋਲੋ ਤੁਸੀਂ ਐਦਾ ਕਰੋ ਟੀਮਾ ਜੀ ਤੁਸੀਂ ਟੀਮਾ ਜੀ ਸਾਹਿਬ ਬੋਲੋ ਟੀਮਾ ਸਾਹਿਬ ਐਦਾ ਕਰੋ ਦ ਲਾਸਟ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਓ ਦੇਖ ਲਓ ਕਿੰਨਾ ਕੁ ਬੋਲਦਾ ਸੀਗਾ ਇਹ ਤਾਂ ਕਾਲੀਦਾ ਦੇ ਤਲਵੇ ਚੜਦਾ ਸੀ ਕਿਤੇ 15 ਜਿਹੇ ਪਰਚਾ ਦਰਜ ਹੋਇਆ ਜਦੋਂ 2015 ਚ ਮੈਨੂੰ ਥੋੜਾ ਜਾ ਹੁਣ हट ਕੇ ਮੈਂ ਗੱਲ ਕਰਨੀ ਚਾਹਾਂਗੇ ਬੋਲਣੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ ਮੈਂ ਇਹਨਾਂ ਨੂੰ ਹੱਕ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ ਮੈਂ ਦੱਸ ਹੀ ਦਿਨਾਗਾ ਮਿਸਟਰ ਤੁਸੀਂ ਸ਼ਾਂਤ ਰਹੋ ਤੁਹਾਡਾ ਕਿਰਦਾਰ ਮੈਂ ਦੱਸ ਦਵਾਂ ਜਦੋਂ 2015 ਚ ਜਦੋਂ 2015 ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਵੀ ਦੇ ਉੱਤੇ

2015 ਦੇ ਅੰਦਰ ਇਹ ਰਕਤਾ ਤੇਰੇ ਦੁਆਰਾ ਦਰਦਾਰ ਤੇਰੇ ਦੁਆਰਾ ਲੋਮੀਨੇਟ ਮਿਸਟਰ ਸੁਖਪਾਲ ਸਿੰਘ ਜੀ ਤੁਹਾਡੇ ਦੁਆਰਾ ਦੁਆਰਾ ਦਰਦਾਰ ਮੈਂ ਮੰਤਰੀ ਜੀ ਮੁੱਦੇ ਤੇ ਰਹੀਏ ਨਹੀਂ ਸਰ ਮੁੱਦੇ ਤੇ ਲੱਗੇ ਤੇ ਮੈਂ ਮੁੱਦੇ ਤੇ ਵੀ ਆਉਣਾਗਾ ਮੈਂ ਮੁੱਦੇ ਤੇ ਵੀ ਬੋਲਣਾ ਤੁਸੀਂ ਬੈਠੋ ਜੀ ਪਰ ਲੇਕਿਨ ਹਰ ਉਹ ਵਿਅਕਤੀ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਹੈ ਹਰੇਕ ਨੂੰ ਮੌਕਾ ਮਿਲੇਗਾ ਤੁਹਾਨੂੰ ਮੌਕਾ ਮਿਲੇਗਾ ਜਵਾੜਿਆਂ ਦੇ ਘਰ ਚ ਪੈਦਾ ਹੋਇਆ ਆਊਗਾ ਯੂ ਵੀ ਨੇ ਹੱਬਨੋਂ ਪਰਕੀ ਦੀ ਫਰ ਰੋਟਲ ਸਾਡੇ ਸਾਰੇ ਲੋਕ ਗਰੀਬਾਂ ਦੇ ਕਰਦਾ ਇਹ ਨਹੀਂ ਹੋਣੀ ਲੈਟਿੰਗ ਕੰਪਲੀਟ ਹੋਇਆਗਾ ਲੈਟਿੰਗ ਕੰਪਲੀਟ ਮਜ਼ਦੂਰ ਦਾ ਹੋ ਜਾਗਾ ਕਦੇ ਕਿਸੇ ਨੂੰ ਕੁਝ ਦੱਸਦਾ ਕਿਸੇ ਕਿਸ ਨੂੰ ਕਹਿੰਦਾ ਕਿਹਦੇ ਕੋਲ ਕੁਆਲੀਫਿਕੇਸ਼ਨ ਨਹੀਂ ਹੈਗੀ ਆਪ ਖੋਦ ਪਲੱਸ 2 ਪਾਸ ਹੈਗਾ ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ ਜਦੋਂ ਤੁਸੀਂ ਆਪਾ ਮੰਤਰੀ ਦੀ ਆਪਾ ਗੱਲ ਬੜੇ ਮੁਕੱਦਸ ਇੱਕ ਮਿੰਟ ਮੈਨੂੰ ਮੈਨੂੰ ਕੋਈ ਕੰਨ ਨੀ ਕਰੋ ਮੈਂ ਦੱਸਦਾਗਾ ਪੰਜਾਬ ਦੇ ਲੋਕਾਂ ਨੂੰ ਮੰਤਰੀ ਜੀ ਆਹ ਜਿਹੜੀ ਨਾ ਆਪਣਾ ਮੈਂ ਦੀਏ ਵੇਖੋ ਇਹ ਬੰਦ ਕਰੋ ਜੀ ਬੰਦ ਕਰੋ ਬੰਦ ਮੰਤਰੀ ਜੀ ਇੱਕ ਮਿੰਟ ਬੈਠੋ ਬੈਠੋ ਤੁਸੀਂ ਬੈਠੋ ਜੀ